ਮੇਰੇ ਘਰ ਮੇਰੀ ਧੀ ਦੇ ਘਰ ਸਾਰਾ ਘਰ ਸਾੜ ਤੋੜ ਦਿੱਤਾ ਵਾ ਕੋਈ ਨਹੀਂ ਛੱਡੀ ਲੜਾਈ ਇਹਨਾਂ ਦੀ ਕਿਸੇ ਨਾਲ ਹੀ ਮੁੰਡੇ
ਸਾਰਾ ਕੁਛ ਹੀ ਸਾੜ ਦਿੱਤਾ ਵਾ। ਕੋਈ ਚੀਜ਼ ਨਹੀਂ ਰਹਿਣ ਦਿੱਤੀ। ਮੁੰਡੇ ਦੇ ਕੱਪੜੇ ਤੱਕ ਨਹੀਂ ਰਹਿਣ ਦਿੱਤੇ।
ਦੀ ਮੈਂ ਕੱਲੀ ਸੀ ਘਰ, ਮੇਰਾ 2 ਸਾਲ ਦਾ ਬੱਚਾ ਵਾ, ਮੈਂ ਕੱਲੀ ਘਰ, ਮੈਨੂੰ ਛੱਡ ਕੇ ਗਏ ਘਰ ਦੇ ਕਿ ਸਾਰਾ ਸਮਾਨ ਤੋੜ ਕੇ ਇੱਕ ਮਿੰਟ ਦਾ ਫਰਕ ਪਿਆ, ਮੈਂ ਗਵਾਂਢੀਆਂ ਦੇ ਘਰ ਚਲ ਗਈ। ਠੀਕ ਆ, ਮੈਂ ਬੱਚਾ ਲੈ ਕੇ ਕੰਧ ਟੱਪੀ, ਮੈਂ ਪ੍ਰੈਗਨੈਂਟ ਆ, ਮੇਰੀ ਨਿਆਜ਼ੀ ਕੰਡੀਸ਼ਨ ਹੈਗੀ ਆ, ਇੰਨੀ ਨਹੀਂ ਸ਼ਰਮ ਆਈ ਕੰਜਰਾਂ ਨੂੰ। ਮੇਰਾ ਬੰਦਾ ਵੀ, ਉਹਦੀ ਰਿਕਾਰਡਿੰਗ ਵੀ ਪਈ ਹੋਈ ਆ।
ਕੌਣ ਸੀਗੇ, ਕਿੰਨਾਂ ਵੱਲੋਂ ਅੱਗ ਲਗਾਈ ਗਈ ਘਰ ਨੂੰ?
ਉਹ ਪਹਿਲਾਂ ਝਗੜਾ ਹੋਇਆ, ਪਹਿਲਾਂ ਦੀ ਗੱਲ
ਝਗੜਾ ਹੋਇਆ ਨਹੀਂ ਅੱਜ ਸਾਡੇ ਕੋਈ
ਝੂਠਾ
ਆਹ ਅੱਜ ਕੋਈ ਨਹੀਂ ਨਜਾਇਜ਼ ਹੀ ਲੜਾਈ ਕਿਤੇ ਹੋਈ ਆ ਤੇ ਇਹਨਾਂ ਦਾ ਨਾਂ ਲੱਗਦਾ ਪਿਆ।
ਮੁੰਡਿਆਂ ਦੀ ਗੱਲ ਵੀ ਨਹੀਂ ਅੱਜ ਦੁਕਾਨ ਲਾ ਕੇ ਲੜਾਈ ਹੋਈ ਆ
ਜੇ ਸਾਡੇ ਸਾਡੇ ਮੁੰਡੇ ਹੋਣਗੇ, ਚਲੋ ਉੱਥੋਂ ਕੌੜੀਆਂ ਕਢਾਈਆਂ ਜਾਣਗੀਆਂ। ਜੇ ਉਹ ਸਾਡੇ ਹੋਣਗੇ ਤੇ ਅਸੀਂ ਜ਼ਰੂਰ ਸਾਡੇ ਤੇ ਕਾਰਵਾਈ ਹੋਵੇ, ਪਰ ਇਹਨਾਂ ਤੇ ਜੋ ਹੋਵੇ ਜਿੰਨਾ ਸਾਡਾ ਇੰਨਾ ਨੁਕਸਾਨ ਕੀਤਾ, ਇੱਕ ਬੱਚੇ ਦਾ ਕੱਪੜਾ ਤੱਕ ਨਹੀਂ ਜੇ ਛੱਡਿਆ।
ਛੱਤ ਵੇਖੋ
ਕੋਈ ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ ਨਹੀਂ।
ਡੈਡੀ ਵਾਲੇ ਕੁੜੀ ਹਾਲੇ ਪ੍ਰੈਗਨੈਂਟ ਆ ਤੇ ਉਹ ਕੰਧ ਟੱਪ ਕੇ ਨਾ ਜੇ
ਕਿਸ
ਕੰਧ ਟੱਪ ਕੇ
ਕੋਈ ਨੁਕਸਾਨ ਹਮ ਬੜੀ
ਤਰ੍ਹਾਂ ਜਾਨ ਬਚਾਈ ਇਹਨਾਂ ਨੇ?
ਭੱਜ ਕੇ ਕੰਧ ਟੱਪ ਕੇ
ਮੁਸ਼ਕਲ ਭੱਜ ਕੇ ਕੰਧ
ਜੇ ਨਾ ਕੰਧ ਟੱਪਦਾ ਤੇ ਇਹਨਾਂ ਦੇ ਵੀ ਜਾਨ ਮੁਕਾ
ਕਿ ਕਿੰਨੇ ਲੋਕ ਸੀ?
ਹਾਂਜੀ ਬਹੁਤ
ਲੈਣੀ ਸੀ ਇਹਨਾਂ ਨੇ।
ਕਿੰਨੇ ਲੋਕ ਸੀ ਜਿਨ੍ਹਾਂ ਵੱਲੋਂ?
ਇਹ ਦੋਨੋਂ ਨੌ ਸੱਸ ਸੀ।
ਸਾਹਿਲ।
ਜੀ ਸਰ, ਰਾਤੀ ਇੱਕ ਝਗੜਾ ਹੋਇਆ ਸੀ ਜਿਸ ਤੋਂ ਬਾਅਦ ਕੁਝ ਵਿਅਕਤੀਆਂ ਵੱਲੋਂ ਇੰਦਰਾ ਕਲੋਨੀ ਘਰ ਦੇ ਵਿੱਚ ਅੱਗ ਲਗਾ ਦਿੱਤੀ ਗਈ ਕੀ ਕਹਿਣਾ ਚਾਹੋਗੇ?
ਦੇਖੋ, ਇਹ ਦੋ ਪਾਰਟੀਆਂ ਦਾ ਝਗੜਾ ਹੋਇਆ ਵਾ, ਅਜੇ ਵੈਰੀਫਾਈ ਕਰਾਂਗੇ। ਵੈਰੀਫਾਈ ਕਰਨ ਤੋਂ ਬਾਅਦ ਜਿਹਦੇ ਜਿਹਦੇ ਵੀ ਜੋ ਵੀ ਕਾਰਵਾਈ ਬਣਦੀ ਆ ਉਹ ਜ਼ਰੂਰ ਕਰਾਂਗੇ।
ਸਰ, ਅ, ਪਤਾ ਲੱਗਾ ਕਾਰਨਾਂ ਦਾ, ਕਿਸ ਕਾਰਨਾਂ ਕਰਕੇ ਝਗੜਾ?
ਅਜੇ ਕੋਈ ਨਹੀਂ, ਤਫਤੀਸ਼ ਚੱਲਦੀ ਹੈ, ਤਫਤੀਸ਼ ਤੋਂ ਬਾਅਦ ਪਤਾ ਲੱਗੂਗਾ।
ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ?
ਇਹ ਵੀ ਬਾਅਦ ਚ ਹੀ ਪਤਾ ਲੱਗੂਗਾ ਜੀ। ਇਹ ਅਜੇ ਸਟੇਟਮੈਂਟ ਲਿਖ ਕੇ, ਜਿਹਦੀ ਜੇ ਸਟੇਟਮੈਂਟ ਲਿਖਾਂਗੇ, ਉਹ ਸਟੇਟਮੈਂਟ ਤੋਂ ਹੀ ਪਤਾ ਲੱਗੂਗਾ ਵੀ ਇਹਨਾਂ ਦੀ ਪੁਰਾਣੀ ਰੰਜਿਸ਼ ਕੀ ਆ।
ਕਿੰਨੇ ਤਾਂ
ਫਿਲਹਾਲ ਕੁਛ ਨਹੀਂ ਕਹਿ ਸਕਦੇ।
ਉਹ ਬਟ ਜਿਹੜੇ ਇੰਦਰਾ ਕਲੋਨੀ ਵਾਲੇ ਜਿਨ੍ਹਾਂ ਦੇ ਘਰ ਅੱਗ ਲੱਗੀ ਆ, ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ।
ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਜੀ ਕੌਣ ਇਹ ਰਾਤ ਮੌਕਾ ਵੇਖਣ ਗਏ ਆ ਜੀ, ਇਨ ਟਾਈਮ ਹੀ ਚਲੇ ਗਏ।
ਮੌਕਾ ਵੀ ਨਹੀਂ ਵੇ- ਅ, ਵੇ- ਵੇਖਣ ਪਹੁੰਚੇ।
ਇਹ ਤੇ ਗਲਤ ਗੱਲ ਆ ਜੀ, ਇਹ ਕਾਰਵਾਈ ਹੁੰਦਿਆਂ ਨਹੀਂ ਅਸੀਂ ਕਹੀ ਜਾਈਏ, ਪਰ ਦੁਨੀਆ ਨੇ ਤਾਂ ਕਹਿਣਾ ਕਿ ਕਹੀ ਜਾਂਦੀ ਆ ਉਹਦਾ ਕੀ ਆ
ਜੀ ਹੁਣ ਹੁਣ ਦੋਨਾਂ ਪਾਰਟੀਆਂ ਤੇ ਕਾਰਵਾਈ ਹੋਏਗੀ?
ਉਹ ਵਾਲੇ ਜੋ ਵੀ ਬਣੂਗਾ, ਜਿੱਥੇ ਜਿੱਥੇ ਜੋ ਕਾਰਵਾਈ ਬਣੇਗੀ ਜ਼ਰੂਰ ਕਰਾਂਗੇ।
ਜੀ ਠੀਕ ਹੈ ਸਰ।
ਬਾਹਰ ਕਿਸੇ ਦਾ ਝਗੜਾ ਹੋਇਆ ਵਾ, ਸਾਨੂੰ ਨਹੀਂ ਕਿਸੇ ਗੱਲ ਦਾ ਪਤਾ। ਬੱਚੇ ਮੇਰੇ ਕੰਮਾਂ ਤੇ ਗਏ ਹੈਗੇ ਆ। ਬੱਚਿਆਂ ਦਾ ਨਾਂ ਲੈਣ ਡੇ, ਕਹਿੰਦੇ ਕਿ ਇਹ ਬੱਚੇ ਤੁਹਾਡੇ ਵਿੱਚ ਹੈਗੇ ਝਗੜੇ ਦੇ। ਤੇ ਮੈਂ ਬੱਚਿਆਂ ਨੂੰ ਫੋਨ ਕੀਤਾ, ਕਹਿੰਦੇ ਮੰਮੀ ਆਪਾਂ ਕੰਮਾਂ ਤੇ ਹੈਗੇ, ਆਪਾਂ ਤਾਂ ਨਹੀਂ ਹੈਗੇ ਵਿੱਚ। ਤੇ ਬੇਨਜਾਇਜ਼ ਆ ਕੇ ਮੁੰਡੇ ਨੂੰ ਉਹਨਾਂ ਦੀ ਕਿਸੇ ਨੂੰ ਉਹਨਾਂ ਦੇ ਨੇ ਸੱਟਾਂ ਲਾਤੀਆਂ ਇਹਨਾਂ ਨੇ ਬੇਨਜਾਇਜ਼। ਸਾਡੇ ਨਾਲ ਨੂੰਹ ਸੱਸ ਅਸੀਂ ਘਰ ਹੈਗੀਆਂ ਦੋਨੇ, ਬੱਚੇ ਸਾਡੇ ਕੰਮਾਂ ਤੇ ਹੈਗੇ ਆ ਆ ਕੇ ਮੇਰਾ ਘਰ ਸਾੜ ਦਿੱਤਾ ਸਾਰਾ, ਮੇਰੇ ਘਰ ਦੀ ਇੱਕ ਚੀਜ਼ ਨਹੀਂ ਛੱਡੀ ਇਹਨਾਂ ਨੇ।
ਤੇ ਪੁਰਾਣੀ ਰੰਜਿਸ਼ ਪੁਰਾਣੀ ਰੰਜਿਸ਼ ਸੀ ਕੋਈ?
ਸਾਰਾ ਕੁਝ ਸਾੜ ਨਹੀਂ, ਪੁਰਾਣੀ ਰੰਜਿਸ਼ ਸਾਡੀ ਕਾਹਦੀ ਹੈ, ਕੋਈ ਨਹੀਂ ਹੈਗੀ ਵੀ ਸਾਡੀ ਪੁਰਾਣੀ।
ਪਹਿਲੇ ਵੀ ਕੋਈ ਲੜਾਈ ਝਗੜਾ ਸੀ?
ਪਹਿਲੇ ਵੀ ਨਹੀਂ, ਕੋਈ ਨਹੀਂ ਹੈਗਾ ਸਾਡਾ ਲੜਾਈ ਝਗੜਾ ਕਿਸੇ ਨਾਲ ਕੋਈ ਨਹੀਂ ਹੈ।
ਹੁਣ ਪੂਰੇ ਘਰ ਨੂੰ ਅੱਗ ਲਗਾ ਦਿੱਤੀ ਗਈ।
ਪੂਰੇ ਘਰ ਨੂੰ ਸਾਡੀ ਇੱਕ ਚੀਜ਼ ਨਹੀਂ ਛੱਡੀ, ਕੱਪੜੇ ਤੱਕ ਨਹੀਂ ਛੱਡੇ, ਮੇਰਾ ਗਹਿਣਾ ਨਹੀਂ ਛੱਡਿਆ, ਪੈਸੇ ਨਹੀਂ ਛੱਡੇ, ਅਲਮਾਰੀਆਂ ਤੱਕ ਨੂੰ ਅੱਗ ਲਾਤੀ ਮੇਰੀਆਂ ਨੂੰ।
ਕੌਣ ਵਿਅਕਤੀ ਸੀ, ਤੁਸੀਂ ਜਾਣਦੇ ਹੋ?
ਹਾਂਜੀ, ਆ ਸਾਡੇ ਮਹੱਲੇ ਦੇ ਹੀ ਹੈਗੇ ਆ।
ਚਮਿਆਰ ਹੈਗੇ ਸਾਰੇ, ਚਮਿਆਰ ਮਹੱਲੇ ਦੇ ਹੈਗੇ ਸਾਰੇ।
ਕਿੰਨੇ ਤੋਂ ਕਿੰਨੇ ਲੋਕ ਸੀਗੇ ਜਿਨ੍ਹਾਂ ਵੱਲੋਂ ਹਮਲਾ ਕੀਤਾ?
ਘੱਟ ਤੋਂ ਘੱਟ ਹੋਣੇ ਆ 30 40 ਜਣੇ ਹੋਣੇ ਆ ਤੇ ਮੇਨ ਮੇਨ ਜਿਨ੍ਹਾਂ ਦੇ ਨਾਂ ਯਾਦ ਉਹ ਮੈਂ ਤੁਹਾਨੂੰ ਦੱਸ ਦਿੰਦੀ ਆਸ਼ੂ ਹੈਗਾ ਤੇ ਸੋਨੀ ਹੈਗਾ, ਹੋਰ ਕੀ ਸਾਹਿਲ, ਇਹ ਸਾਜਨ, ਹੋਰ ਪਤਾ ਨਹੀਂ ਕਿਹਦਾ ਜਿਹਦਾ ਨਾਂ
ਸਾਹਿਲ ਸਾਜਨ
ਮੌਕੇ ਤੇ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਤੁਸੀਂ
ਲੈ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ। ਆਪਾਂ ਬੜੇ ਫੋਨ ਕੀਤੇ ਸਾਰਿਆਂ ਨੂੰ, ਪੁਲਿਸ ਵਾਲਿਆਂ ਨੂੰ, ਤਿੰਨ ਸੌ ਇੱਕ ਸੌ ਅੱਠ ਤੇ ਵੀ ਫੋਨ ਕੀਤਾ, ਨਹੀਂ ਆਇਆ ਕੋਈ ਵੀ ਉੱਥੋਂ।
ਮੈਮ ਉਸ ਟਾਈਮ ਅਸੀਂ ਆਪਣੀ ਜਾਨ ਬਚਾ ਰਹੇ ਸਾਨੂੰ ਕੀ ਪਤਾ ਸੀ ਬਾਹਰ ਕੌਣ
ਕੋਈ
ਆਂਢ ਗੁਆਂਢ ਫੋਨ ਕਰਦਾ ਪਿਆ ਸੀ ਤੇ ਆਪਾਂ ਭੱਜੇ ਹੀ ਆ ਬਸ।
ਹੈ ਕੌਣ ਨਹੀਂ ਸਗੋਂ ਆਂਢ ਗੁਆਂਢ ਹੈ ਉਹਨਾਂ ਨੇ ਰੋਕਿਆ ਵੀ ਹੈ ਕਿ ਤੁਸੀਂ ਨਾ ਲਗਾਓ ਅੱਗ ਘਰ ਕੋਈ ਨਹੀਂ ਗਾ ਬਹੁਤ ਕੀ ਸਾਰੇ ਸਾਰੇ ਹੀ ਸੀ ਮਹੱਲੇਦਾਰ ਸਾਰਿਆਂ ਨੇ ਅੱਗ ਲਗਾਈ ਉਹਨਾਂ ਨੇ ਹੀ ਅੱਗ ਬੁਝਾਈ ਹੈ।
ਸਿਰਫ ਅਸੀਂ ਨੌ ਸੱਸ ਹੀ ਹੈਗੇ।
ਕੋਈ ਆਪਾਂ ਦੋਵੇਂ ਸੀ ਆਪਾਂ ਕਿਸੇ ਨੂੰ ਨਹੀਂ ਦੇਖਿਆ ਪਰ ਸਾਡੀ ਪਹਿਲਾਂ ਵੀ ਇੱਦਾਂ ਲੜਾਈ ਹੋਈ ਹੋਈ ਸੀ ਉਹਨਾਂ ਨਾਲ। ਕੌਂਸਲਰ ਹੈ ਕੌਂਸਲਰ ਦੇ ਸਾਹਮਣੇ ਬਹਿ ਕੇ ਰਾਜੀਨਾਮਾ ਹੋਇਆ ਸਾਡੀ ਕੋਈ ਐਸੀ ਕੋਈ ਗੱਲ ਨਹੀਂ ਆ ਮੁੰਡੇ ਕੰਮਾਂ ਕਾਰਾਂ 'ਤੇ ਗਏ ਆ। ਇੱਥੋਂ ਤੱਕ ਕਿ ਕੰਮ ਕਾਰ ਵਾਲੇ ਤੱਕ ਕਹਿ ਸਕਦੇ ਕਿ ਅੱਜ ਕੋਈ ਹਾਲੇ ਕੋਈ ਟਾਈਮ ਹੀ ਨਹੀਂ ਹੋਇਆ ਸਾਢੇ ਸੱਤ ਦਾ ਅੱਠ ਦਾ ਟਾਈਮ ਸੀ ਜਦੋਂ ਘਰ ਆ ਗਏ ਨੇ।
ਸਾਢੇ ਸੱਤ ਵਜੇ ਕਹਿੰਦੇ ਲੜਾਈ ਹੋਈ, ਸਾਢੇ ਸੱਤ ਵਜੇ ਤੇ ਹੈਗੇ ਹੀ ਕੰਮਾਂ ਤੇ ਸਾਰੇ।
ਮੈਂ ਤੇ ਮੰਮੀ ਘਰ ਸੀ ਬੂਹਾ ਵੀ ਸਾਡਾ ਲੱਗਾ ਨਹੀਂ ਹੋਇਆ ਸੀ ਆਵਾਜ਼ ਆਈ ਹੈ ਕਿ ਪਤਾ ਨਹੀਂ ਕੌਣ ਆ ਕੇ ਬਾਹਰ ਲੜਾਈ ਹੋਈ ਹੈ ਤੇ ਆਪਾਂ ਕੁੰਡਾ ਲਗਾ ਕੇ ਹਲੇ ਅੰਦਰ ਹੀ ਗਏ ਆ ਤੇ ਸਾਡੇ ਬੂਹੇ 'ਚ ਹੀ ਬ- ਬੋਲਣ ਲੱਗ ਪਏ ਤੇ ਮੈਂ ਤੇ ਮੰਮੀ ਉੱਪਰ ਗਏ ਨੇ ਤੇ ਲਾਗੇ ਗਵਾਂਢੀਆਂ ਦਾ ਕੋਠਾ ਟੱਪ ਕੇ ਤੇ ਲਾਗੇ ਮੈਂ 2 ਸਾਲ ਦਾ ਬੱਚਾ ਮੈਂ ਪ੍ਰੈਗਨੈਂਟ ਆ ਬੱਚਾ ਲੈ ਕੇ ਅਸੀਂ ਕੀ ਕਹਿੰਦੇ ਕੋਠਾ ਟੱਪ ਕੇ ਗਏ ਕੋਠਾ ਟੱਪ ਕੇ ਆਪਾਂ ਗਏ ਸਾਡੇ ਘਰੇ ਆ ਗਏ।
ਕਿੰਨੇ ਤੋਂ ਕਿੰਨੇ ਲੋਕ ਸੀਗੇ?
ਪੱਚੀ ਤੀਹ ਲੋਕ ਹੋਣੇ ਆ।
ਕੋਈ ਪੈਟਰੋਲ ਵਗੈਰਾ ਵੀ ਲੈ ਕੇ ਆਏ ਸੀ ਅੱਗ ਲਗਾਉਣ ਵਾਸਤੇ?
ਹਾਂਜੀ ਪੈਟਰੋਲ ਕੀ ਦਾਤਰ ਅ- ਅ- ਤੋਂ ਪ- ਪਿਸਤੌਲ ਤੱਕ ਉਹਨਾਂ ਕੋਲ ਹੈਗੀ ਸੀ।
ਕਿਰਚਾ ਸੀ ਦਾਤਰ।
ਕੀ ਕੀ ਮੰਗ ਕਰਦੇ ਹੋ ਹੁਣ?
ਇਨਸਾਫ ਮੰਗਦੇ ਆਪਾਂ ਇਨਸਾਫ ਬਸ ਕਿ ਸਾਨੂੰ ਇਨਸਾਫ ਚਾਹੀਦਾ।
ਸਾਡੇ ਨਾਲ ਇਨਸਾਫ, ਸਾਡੇ ਨਾਲ ਬੇਨਜਾਇਜ਼ ਹੋਈ।
ਕੋਈ ਫਰਗਾ ਫਾਇਰ ਬ੍ਰਿਗੇਡ ਦੀ ਗੱਡੀ ਆਈ ਉਸ ਟਾਈਮ ਜਦੋਂ ਅੱਗ ਲੱਗੀ ਹੋਈ ਸੀ?
ਨਾ ਕੋਈ ਨਹੀਂ ਆਈ ਪੁਲਿਸ ਨੂੰ ਫੋਨ ਕੀਤਾ ਰੋ ਰੋ ਕੇ ਆਪਾਂ 100 ਨੰਬਰ ਤੇ ਫੋਨ ਲਗਾਇਆ।
ਸਾਡੇ ਗਵਾਂਢੀਆਂ ਨੇ ਅੱਗ ਬੁਝਾਈ ਸਾਰੀ।
ਪੁਲਿਸ ਆਈ ਦੋ ਗੱਡੀਆਂ ਉਹਨਾਂ ਨੇ ਮੌਕੇ ਤੇ ਦੇਖਿਆ ਵੀ ਆ ਪਰ ਪੁਲਿਸ ਨੇ ਸਾਡਾ ਕੋਈ ਨਹੀਂ ਦੇਖ ਇਨਸਾਫ ਕੋਈ ਇਨਸਾਫ ਨਹੀਂ ਕਰ ਰਿਹਾ ਇੱਥੇ ਤੱਕ ਏਐਸਆਈ ਐਸਐਚਓ ਤੱਕ ਗਏ ਆ।
ਹਜੇ ਤੱਕ ਕੋਈ ਨਹੀਂ ਹੈ ਇਨਸਾਫ ਨਹੀਂ, ਸਾਡੇ ਨਾਲ ਕੋਈ ਗੱਲ ਹੀ ਨਹੀਂ ਕੀਤੀ।
ਦੋ ਘੰਟੇ ਮੰਮੀ ਉਹ- ਉੱਥੇ ਥਾਣੇ ਉਹਨਾਂ ਨੇ ਬਿਠਾਇਆ ਮੰਮੀ ਨੂੰ ਤੇ ਪਰ ਉਹਨਾਂ ਨੇ ਕੋਈ ਇਨਸਾਫ ਨਹੀਂ ਕੋਈ ਰਿਪੋਰਟ ਨਹੀਂ ਲਿਖੀ। ਕਹਿੰਦੇ ਉਤੋਂ ਮੈਡਮ ਕਹਿ ਰਹੇ ਨੇ ਕਿ ਸਵੇਰੇ 10 ਵਜੇ ਵੇਖਾਂਗੇ।
ਸਵੇਰੇ ਵੇਖਾਂਗੇ, ਸਵੇਰੇ 10 ਵਜੇ ਦਾ ਟਾਈਮ ਦਿੱਤਾ, ਸਵੇਰੇ 10 ਵਜੇ ਵੇਖਾਂਗੇ। ਸਰ ਸਵੇਰੇ 10 ਵਜੇ ਤੱਕ ਰਾਤ ਬੰਦਾ ਮਾਰ ਕੇ ਸੁੱਟ ਜਾਣਗੇ, ਸਵੇਰੇ 10 ਵਜੇ ਤੱਕ ਦੇਖਦੇ ਰਹਿਣਗੇ ਸਾਨੂੰ ਕਿ ਮਰ ਗਿਆ ਕੋਈ ਕਿ ਜਿੰਦਾ ਪਿਆ ਉਹਨਾਂ ਦੇ ਘਰ 'ਚ।
ਮੈਮ ਜੇ ਅਸੀਂ ਘਰ ਹੁੰਦੇ ਤੇ ਕੁਝ ਸਾਡੇ ਨਾਲ ਘਟਨਾ ਹੋ ਜਾਂਦੀ ਸਾਨੂੰ ਮਾਰ ਕੇ ਚਲ ਜਾਂਦੇ ਫਿਰ ਕਿਹਨੇ ਦੇਖਣਾ ਸੀ?
ਜੇ ਅਸੀਂ ਨਾ ਟੱਪਦੇ ਸਾਨੂੰ ਤੇ ਮਾਰ ਹੀ ਦੇਣਾ ਸੀ ਉਹਨਾਂ ਨੇ।
ਤੇ ਫਿਰ ਪੁਲਿਸ ਮੌਕੇ ਤੇ ਸਵੇਰੇ ਆਣ ਕੇ ਦੇਖਦੀ ਕੌਣ ਮਰਿਆ ਕਿ ਕੌਣ ਨਹੀਂ ਮਰਿਆ।
ਬੱਚਾ ਵੀ ਸੀ ਛੋਟਾ।
ਹਾਂਜੀ ਮੈਂ ਮੰਮੀ ਤੇ ਬੱਚਾ ਹੀ ਸੀ ਘਰ ਬਾਕੀ ਸਾਰੇ ਕੰਮ ਤੇ ਗਏ ਹੋਏ ਸੀ।
ਕੀ ਮੰਗ ਕਰਦੇ ਹੋ?
ਇਨਸਾਫ ਬਸ ਕਿ ਸਾਨੂੰ ਇਨਸਾਫ ਚਾਹੀਦਾ।
ਸਾਡੇ ਨਾਲ ਬੇਨਜਾਇਜ਼ ਹੋਈ, ਉਹਨਾਂ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਸਾਡੇ ਨਾਲ ਬੇਨਜਾਇਜ਼ ਕੀਤੀ ਇਹਨਾਂ ਨੇ, ਸਾਡੇ ਬੱਚਿਆਂ ਦੀ ਕੋਈ ਗਲਤੀ ਨਹੀਂ ਹੈਗੀ। ਉਹਨਾਂ ਨੇ ਬੇਨਜਾਇਜ਼ ਕੀਤੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਸਾਨੂੰ ਸਾਡੇ ਨਾਲ ਬੇਨਜਾਇਜ਼ ਕਰਦੇ ਪਏ, ਉਹਨਾਂ ਤੇ ਪਰਚੇ ਹੋਣੇ ਚਾਹੀਦੇ। ਉਹਨਾਂ ਨੂੰ ਵੀ ਤੇ ਪਤਾ ਲੱਗੇ ਘਰ ਕਿਸੇ ਦੇ ਕਿੱਦਾਂ ਅੱਗ ਲਾਈਦੀ ਤੇ ਕਿੱਦਾਂ ਵੜੀਦਾ ਕਿਸੇ ਦੇ ਘਰ ਜਾ ਕੇ।
ਠੀਕ
ਸਾਡੇ ਘਰ ਦਾ ਇੱਕ ਚੀਜ਼ ਨਹੀਂ ਛੱਡੀ ਮੈਡਮ ਉਹਨਾਂ ਨੇ।
ਫਲੈਸ਼ ਤੱਕ ਨਹੀਂ
ਤਾਂ ਫਲੈਸ਼ ਤੱਕ ਤੋੜਤੀ ਸਾਡੀ।
ਠੀਕ।
ਤੁਸੀਂ ਕਿ ਮੰਨੋਗੇ ਕਿ ਇੱਕ ਛੋਟੀ ਛੋਟੀ ਚੀਜ਼ ਨੂੰ ਅੱਗ ਲਾਈ ਉਹਨਾਂ ਨੇ ਮਿ- ਨਿੱਕੀ ਨਿੱਕੀ ਚੀਜ਼ ਵੇਖ ਕੇ ਅੱਗ ਲਾਈ ਜੀ ਉਹਨਾਂ ਨੇ।
ਤੁਸੀਂ ਘਰ ਦੀ ਵੀਡੀਓ ਬਣਾ ਕੇ ਦੇਖੋਗੇ ਇੱਕ ਕੀ ਕਹਿੰਦੇ ਬਲਬ ਤੱਕ ਨਹੀਂ ਜਗ ਰਿਹਾ ਘਰ 'ਚ ਸਾਰੇ ਹਨੇਰਾ ਹੋਇਆ ਹੋਇਆ ਕਿ ਅਸੀਂ ਟੋਰਚ ਲਗਾ ਲਗਾ ਦੇਖਦੇ ਪਏ ਕੀ ਸਮਾਨ ਸਾਡਾ ਹੈਗਾ ਕਿ ਕੀ ਨਹੀਂ ਹੈਗਾ।
ਸਾਡੇ
ਇੱਥੋਂ ਤੱਕ ਅਲਮਾਰੀ ਕੀ ਕੱਪੜੇ ਤੱਕ ਬੱਚੇ ਤੱਕ ਕੱਪੜਿਆਂ ਨੂੰ ਅੱਗ ਲਗਾ ਦਿੱਤੀ ਹੋਈ ਹੈ ਕਿ ਕੁਛ ਨਹੀਂ ਛੱਡਿਆ ਹੋਇਆ। ਪਾਣੀ ਦੀ ਟੈਂਕੀਆਂ ਤੱਕ ਸਾਰਾ ਕੁਝ ਪਾਣੀ ਰੋੜ ਦਿੱਤਾ ਹੋਇਆ।
ਆਹ ਵੇਖ ਲਓ ਤੁਸੀਂ ਇਹਦੇ ਹੱਲੇ ਵੇਖ ਲਓ ਆਹ ਵੇਖ ਲਓ ਅੰਦਰ ਆਹ ਪਾਣੀ ਵਾਲੀਆਂ ਚੀਜ਼ਾਂ ਟੈਂਕੀ।
ਆ ਮੋਟਰਸਾਈਕਲ ਹੈ ਮੋਟਰਸਾਈਕਲ ਨੂੰ ਅੱਗ।
ਇਹ ਤੇ ਮਹੱਲੇ ਵਾਲਿਆਂ ਨੇ ਮੇਰੇ ਸਾਥ ਦਿੱਤਾ ਤੇ ਉਹਨਾਂ ਨੂੰ ਰੋਕਿਆ ਫਿਰ ਉਹ ਗਏ ਗਾਲ ਮੰਦਾ ਕੱਢਦੇ ਰਹੇ ਗਾਲੀ ਗਲੋਚ ਕੀਤੀ ਇਹਨਾਂ ਨੇ ਮੇਰਾ ਭਰਾ ਆ ਉਹ ਜਿਹਦਾ ਨੁਕਸਾਨ ਕਰਕੇ ਜਿਨ੍ਹਾਂ ਦੇ ਘਰ ਅੱਗ ਲਾਈ ਹੈ ਹਾਂਜੀ
ਤੁਹਾਡਾ ਕੀ ਰਿਸ਼ਤਾ ਉਹਨਾਂ ਨਾਲ ਜਿੰਨਾ ਅੱਗ ਲਗਾਈ। ਤੁਹਾਡਾ ਭਰਾ ਵਾ। ਇਸੇ ਇਸੇ ਰੰਜਿਸ਼ ਦੇ ਚੱਲਦੇ ਤੁਹਾਡੇ ਨਾਲ ਵੀ?
ਹਾਂਜੀ ਮੇਰਾ ਵੀ ਨਜਾਇਜ਼ ਹੀ ਨਾ ਮੇਰਾ ਕੋਈ ਲੈਣ ਨਹੀਂ ਕੋਈ ਦੇਣ ਮੈਂ ਤਾਂ ਸਗੋਂ ਵਿਚਾਰੇ ਨੂੰ ਬੁਲਾਉਂਦੀ ਵੀ ਨਹੀਂ ਇਸੇ ਕਰਕੇ ਹੀ ਕਿ ਮੇਰਾ ਨਜਾਇਜ਼ ਨਜ- ਨੁਕਸਾਨ ਕਰ ਜਾਂਦੇ ਆ ਫਿਰ ਵੀ ਕਰ ਗਏ ਮੈਂ ਤੇ ਬੁਲਾਉਂਦੀ ਵੀ ਨਹੀਂ ਵਿਚਾਰੇ ਨੂੰ।
ਆਹ ਤੇ ਕਾ
ਮੇਰੇ ਘਰ ਤੇ
ਠੀਕ ਹੈ।
ਦੂਜਾ ਹੱਲਾ ਆ ਗਿਆ।
ਨਜਾਇਜ਼ ਹੀ ਆ ਵੇਖੋ ਅੰਦਰੋਂ ਦੀ ਕੁੰਡਾ ਮੇਰੇ ਬੰਦ ਮੇਰਾ ਤੇ ਨਜਾਇਜ਼ ਹੀ ਇਹਨਾਂ ਨੇ ਨੁਕਸਾਨ ਕਰ ਦਿੱਤਾ ਨਾ ਮੇਰਾ ਕਿਸੇ ਨਾਲ ਲੈਣ ਨਹੀਂ ਕੋਈ ਦੇਣ ਨਹੀਂ। ਮਹੱਲੇ ਦੇ ਇੱਕ ਬੰਦੇ ਨੇ ਕਿਹਾ ਸੀ ਨਰੇਸ਼ ਕੁਮਾਰ ਨੇ ਵੀ ਉਹਨਾਂ ਦਾ ਨੁਕਸਾਨ ਨਾ ਕਰੋ ਉਹਦਾ ਕੋਈ ਲਿੰਕ ਨਹੀਂ ਗਾ ਉਹਦਾ ਕੋਈ ਮਤਲਬ ਹੀ ਨਹੀਂ ਗਾ ਵਿੱਚ ਵਿਚਾਰੀ ਦੇ ਲੜਾਈ ਦੇ ਉਹਦਾ ਕਿਉਂ ਨੁਕਸਾਨ ਕਰਨ ਦੇ।
ਠੀਕ।
ਉਹ ਵਿਚਾਰੇ ਜਿਹੜੇ ਜਿਨ੍ਹਾਂ ਨੂੰ ਉਹਨੇ ਹਟਾਇਆ ਸੀ ਉਹ ਇੱਧਰ ਨੂੰ ਚਲ ਗਏ ਇੱਕ ਬੰਦਾ ਉੱਧਰੋਂ ਆਇਆ ਉਹਨੇ ਕਿਰਪਾਨਾਂ ਮਾਰਨੀਆਂ ਸ਼ੁਰੂ ਕਰਤੀਆਂ ਸਾਰੇ ਹੀ ਸ਼ੁਰੂ ਹੋ ਗਏ।
ਠੀਕ ਹੈ ਆਂਟੀ ਕੀ ਮੰਗ ਕਰਦੇ ਹੋ?
ਮੈਂ ਇਹ ਮੰਗ ਕਰਦੀ ਜੋ ਸਾਡਾ ਨੁਕਸਾਨ ਹੋਇਆ ਉਹ ਸਾਡਾ ਭਰ ਦੇਣ। ਸਾਡੀ ਉਹ ਲੜਾਈ ਇਹ ਵੀ ਕਿ ਸਾਨੂੰ ਵੀ ਇਨਸਾਫ ਮਿਲਣਾ ਚਾਹੀਦਾ ਕਿ ਗੱਲ ਕਰ ਕੋਈ ਜਾਂਦਾ ਵਾ ਤੇ ਭਰਨੀ ਸਾਨੂੰ ਕਿਉਂ ਪੈਂਦੀ ਆ ਪਹਿਲੇ ਤੁਸੀਂ ਚੰਗੀ ਤਰ੍ਹਾਂ ਵੇਖ ਤਾਂ ਲਓ ਕਿੰਨੇ ਮਾਰਿਆ ਤੁਹਾਡੇ ਬੱਚਿਆਂ ਨੂੰ ਕਿੰਨੇ ਨਹੀਂ ਮਾਰਿਆ।
ਰਾਤ ਨੂੰ ਨਜਾਇਜ਼।
ਸਾਡੇ ਬੱਚਿਆਂ ਦਾ ਕਿਉਂ ਨਜਾਇਜ਼ ਲੈਂਦੇ ਹੋ ਨਾਮ? ਜਿਹੜੇ ਬੱਚਿਆਂ ਦਾ ਨਾਮ ਲੈਂਦੇ ਸੀ ਮੇਰੇ ਬੇਟੇ ਦੇ ਨਾਲ ਉਹ ਹੋਟਲ 'ਚ ਕੰਮ ਕਰਦੇ ਆ। ਹੋਟਲ ਦੇ ਵਿੱਚ ਮੁੰਡਾ ਕੰਮ ਤੇ ਗਿਆ ਸੀ ਉਹਦੇ ਨਾਲ ਹਜੇ ਆ ਕੇ ਅੰਦਰ ਹੀ ਵੜੇ ਆ ਤੇ ਉਹਨਾਂ ਨੂੰ ਪਤਾ ਲੱਗਾ ਵੀ ਲੜਾਈ ਹੋ ਗਈ ਆ ਨਜਾਇਜ਼ ਉਧਰ ਦੀ ਉਧਰ ਪਤਾ ਨਹੀਂ ਕੌਣ ਮਾਰ ਗਿਆ ਉਹਨਾਂ ਨੂੰ ਤੇ ਨਾ ਤੁਹਾਡਾ ਨਾਮ ਲੱਗਣ ਡਿਆ। ਮੇਰੇ ਬੇਟੇ ਨੂੰ ਮੈਂ ਕਿਹਾ ਤੂੰ ਬਹਿ ਜਾ ਅਰਮਾਨ ਨਾਲ ਤੂੰ ਨਹੀਂ ਬਾਹਰ ਨਿਕਲਣਾ। ਫਿਰ ਉਹਦੇ ਮੰਮਾ ਆਏ ਮੇਰੀ ਭਾਬੀ ਆਈ ਕਹਿੰਦੀ ਪਨੀਤ ਮੇਰੇ ਨਾਲ ਚੱਲ ਉਹਨਾਂ ਨੂੰ ਏਦਾਂ ਦਾ ਕੋਈ ਨਾਂ ਆਂਡਿਆ ਚਲਾ ਮੇਰੇ ਨਾਲ ਥਾਣੇ ਚੱਲ। ਤੇ ਮੇਰਾ ਬੇਟਾ ਨਾਲ ਗਿਆ ਸਗੋਂ ਗੱਡੀ ਪੈਂਚਰ ਹੋ ਗਈ ਉਹਨਾਂ ਦੀ ਫਿਰ ਵਾਪਸ ਆ ਗਿਆ।
ਹੂੰ
ਆਪਣੀ ਕੋਲ ਜਾ ਕੇ ਗੱਡੀ ਪਾਈ ਚਲੋ।
ਠੀਕ ਹੈ ਆਂਟੀ।
10 15 ਮਿੰਟਾਂ ਬਾਅਦ ਆ ਕੇ ਸਾਡੇ ਘਰ ਤੇ ਵੀ ਇਹਨਾਂ ਨੇ ਹਮਲਾ ਕਰਤਾ।
ਚਲੋ ਠੀਕ ਹੈ ਚਲੋ।
ਬੋਲੋ ਉਹਨਾਂ ਨੂੰ
ਅੰਮ੍ਰਿਤਸਰ ਵਿੱਚ ਜਿੱਥੇ ਕ੍ਰਾਈਮ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਉੱਥੇ ਹੀ ਅੰਮ੍ਰਿਤਸਰ ਇੰਦਰਾ ਕਲੋਨੀ ਦੇ ਇਲਾਕੇ ਵਿੱਚ ਇਸ ਟਾਈਮ ਅਸੀਂ ਮੌਜੂਦ ਹਾਂ ਜਿੱਥੇ ਕਿ ਕੁਝ ਵਿਅਕਤੀਆਂ ਵੱਲੋਂ ਇੱਕ ਘਰ ਦੇ ਵਿੱਚ ਹਮਲਾ ਕਰ ਦਿੱਤਾ ਗਿਆ। ਹਮਲਾ ਕਰਨ ਤੋਂ ਬਾਅਦ ਘਰ ਨੂੰ ਪੂਰੀ ਤਰ੍ਹਾਂ ਅੱਗ ਲਗਾ ਦਿੱਤੀ ਗਈ ਜਿੱਥੇ ਕਿ ਇਸ ਟਾਈਮ ਪਰਿਵਾਰਕ ਮੈਂਬਰ ਆ ਜੋ ਕਿ ਰੋ ਰੋ ਕੇ ਆਪਣਾ ਦੁੱਖ ਜ਼ਾਹਿਰ ਕਰ ਰਹੇ ਨੇ ਜਿੱਥੇ ਕਿ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਘਰ ਦਾ ਇੱਕ ਸ- ਇਸ ਸਮਾਨ ਵੀ ਜੋ ਕਿ ਵਿਅਕਤੀਆਂ ਵੱਲੋਂ ਨਹੀਂ ਛੱਡਿਆ ਗਿਆ ਹਮਲਾਵਰਾਂ ਵੱਲੋਂ ਨਹੀਂ ਛੱਡਿਆ ਗਿਆ। ਪਰਿਵਾਰਕ ਮੈਂਬਰਾਂ ਦਾ ਜਿੱਥੇ ਕਹਿਣਾ ਹੈ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਹੀ ਇਸ ਸਾਰੀ ਘਟਨਾ ਨੂੰ ਕ੍ਰਿਮੀਨਲਾਂ ਵੱਲੋਂ ਅੰਜਾਮ ਦਿੱਤਾ ਗਿਆ ਹੈ। ਉੱਥੇ ਗੱਲਬਾਤ ਕਰਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ।
ਸਾਡੇ ਬੱਚਿਆਂ ਦਾ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਸੀ ਕਿਸੇ ਦੇ ਨਾਲ ਹੋਰ ਨਾਲ। ਸਾਡੇ ਬੱਚੇ ਦੇ ਕੰਮਾਂ ਕਾਰਾਂ ਤੇ ਗਏ ਸੀ ਮੇਰੇ ਬੇਟੇ ਨਾਲ ਆਏ ਮੈਂ ਉਹਨਾਂ ਦੀ ਭੂਆ ਲੱਗਦੀ ਹਾਂ ਜਿਨ੍ਹਾਂ ਦੇ ਘਰ ਚ ਅੱਗ ਲਾਈ ਮੇਰਾ ਭਰਾ ਆਇਆ।
ਰਾਜੀਨਾਮਾ
ਇਹਨਾਂ ਨੇ ਫੜ ਕੇ ਮੇਰੇ ਭਰਾ ਦੇ ਬੱਚਿਆਂ ਦਾ ਵੀ ਨਾਂ ਨਜਾਇਜ਼ ਲਾਤਾ ਕੁੱਟ ਉਹਨਾਂ ਨੂੰ ਕੋਈ ਹੋਰ ਗਿਆ ਸਾਡੇ ਘਰ ਨਜਾਇਜ਼ ਹੀ ਨਾਂ ਲਾਤਾ ਸਾਰੇ ਸਮਾਨ ਨੂੰ ਅੱਗ ਲਾ ਗਏ ਸਾਡੇ। ਮੈਂ ਪੁਰਾਣੀ ਰੰਜਿਸ਼ ਸਾਡੀ
ਪੁਰਾਣੀ ਰੰਜਿਸ਼ ਤੇ ਚੱਲਦੇ।
ਪੁਰਾਣੀ ਰੰਜਿਸ਼ ਕੋਈ ਨਹੀਂ ਪੁਰਾਣਾ ਰਾਜੀਨਾਮਾ ਹੋ ਚੁੱਕਿਆ ਵਾ।
ਕੋਈ ਨਹੀਂ ਹੈਗੀ ਸੀ ਕਿਸੇ ਹੋਰ ਨਾਲ ਸੀ ਉਹਨਾਂ ਰਾਜੀਨਾਮਾ ਹੋ ਗਿਆ ਸੀ। ਅਸੀਂ ਤਾਂ ਆਪਣੇ ਦਿਲ ਤੋਂ ਗੱਲ ਵੀ ਨਹੀਂ ਕਰ ਦਿੱਤੀ ਹੋਈ ਹੈ ਕਿ ਚੱਲ ਕੋਈ ਨਹੀਂ ਬੱਚੇ ਆ ਆਪੇ ਹਟ ਜਾਣਗੇ।
ਸਾਡੇ ਬੱਚਿਆਂ ਦਾ ਤੇ ਨਾਂ ਹੀ ਨਹੀਂ ਹੈਗਾ ਵਿੱਚ
ਇਹ ਥੋੜੀ ਪਤਾ ਕਿ ਮਾਰ ਇਹਨਾਂ ਨੂੰ ਕੋਈ ਹੋਰ ਜਾਏਗਾ ਤੇ ਨਾ ਸਾਡੇ ਬੱਚਿਆਂ ਦਾ ਲਾਈ ਜਾਣਗੇ। ਉਹ ਜਿੰਨੀ ਵਾਰੀ ਲੋਕੀ ਇਹਨਾਂ ਦੇ ਘਰ ਹਮਲਾ ਕਰਦੇ ਸਾਡਾ ਥੋੜੀ ਨਾਂ ਲਾਉਣਗੇ ਹਰ ਵਾਰੀ।
ਕਿੰਨੇ ਤੋਂ ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਘਰ ਨੂੰ ਅੱਗ ਲਾਈ?
ਚਾਲੀ ਤੀਹ ਚਾਲੀ ਜਣੇ ਹੈਗੇ ਸੀ ਜਿਨ੍ਹਾਂ ਨੇ ਸਾਡੇ ਘਰ ਆ ਕੇ ਹਮਲਾ ਕੀਤਾ। ਮੇਰਾ ਘਰ ਵੱਖਰਾ ਵੇਖੋ ਜਾ ਕੇ ਨੁਕਸਾਨ ਕੀਤਾ ਪਿਆ ਉੱਧਰ ਵੀ।
ਉਧਰ ਵੀ ਵੱਖਰਾ ਸਾੜਿਆ ਇਹਨੇ
ਉੱਧਰ ਵੀ ਮੇਰੇ ਘਰ ਸਾਰਾ ਦਰਬਾਰ ਦਾ ਮੰਦਰ ਦਾ ਬੂਹਾ ਸਾਰਾ ਕੁਛ ਬਾਰੀ ਬੂਹਾ ਸਭ ਕੁਛ ਤੋੜ ਗਏ ਆ।
ਸਿਲੰਡਰ ਤੱਕ ਲੈ ਗਏ
ਐਲਸੀਡੀ ਲੈ ਗਏ ਮੇਰੀ ਸਿਲੰਡਰ ਲੈ ਗਏ ਸਾਰਾ ਨੁਕਸਾਨ ਕਰ ਗਏ ਮੇਰਾ ਫੇਰ
ਜਦੋਂ ਹਮਲਾਵਰ ਅ, ਹਮਲਾ ਕੀਤਾ ਗਿਆ ਅੱਗ ਲਗਾਈ ਗਈ ਤਾਂ ਪਰਿਵਾਰਕ ਮੈਂਬਰ ਅੰਦਰ ਮੌਜੂਦ ਸੀ ਘਰ ਦੇ?
ਹਾਂਜੀ ਦੋਵੇਂ ਨੂੰਹ ਸੱਸ ਘਰੇ ਸੀ। ਜਦੋਂ ਉਹਨਾਂ ਨੇ ਬੂਹਾ ਤੋੜ ਕੇ ਅੰਦਰ ਵੜਨ ਲੱਗੇ ਵਿਚਾਰੀਆਂ ਨਾਲ ਦੇ ਗੁਆਂਢੀਆਂ ਘਰ ਕੋਠਾ ਟੱਪ ਕੇ ਚਲ ਗਈਆਂ ਹਾਂਜੀ ਭੱਜ ਕੇ ਜਾਨ ਬਚਾਈ ਇਹਨਾਂ ਨੇ।
ਭੱਜ ਕੇ ਜਾਨ ਬਚਾਈ ਗਈ।
ਛੋਟਾ ਜਿਹਾ ਬੱਚਾ ਆਹ ਵੇਖੋ ਬੱਚਾ ਚੁੱਕਿਆ ਇਹਨਾਂ ਨੇ ਆਹ ਬੱਚਾ ਨਾਲ ਹੈ। ਆਹ ਬੱਚਾ ਛੋਟਾ ਜਿਹਾ 2 ਸਾਲ ਦਾ ਇਹਨੂੰ ਕੀ ਪਤਾ ਹੈ ਕੀ ਹੋਣ ਡਿਆ ਕੀ ਨਹੀਂ। ਬੱਚਾ ਵੀ ਸਾਡਾ ਡਰਿਆ ਪਿਆ ਵਾ।
ਕਿਤੇ ਨਾ ਕਿਤੇ ਜਾਨੀ ਮਾਲੀ ਨੁਕਸਾਨ ਉਹਨਾਂ ਦੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ ਆ
ਕੀਤੀ ਗਈ
ਪੂਰਾ ਹੀ
ਮਾਰਨ ਦੀ ਕੋਸ਼ਿਸ਼
ਕੀਤੀ ਗਈ
ਕੀਤੀ
ਕੀਤੀ
ਪੂਰੀ ਪੂਰੀ
ਪੂਰੀ ਪੂਰੀ ਕਿਰਪਾਨਾਂ ਫੜੀਆਂ ਸੀ ਉਹਨਾਂ ਨੇ ਕਿਸੇ ਨੇ ਬੈਸ ਬਾਲ ਫੜਿਆ ਕਿਸੇ ਨੇ ਕੁਛ ਫੜਿਆ ਸਭ ਕੁਛ।
ਗਈ ਪੂਰੀ ਇਹਨਾਂ ਨੇ ਮਾਰਿਆ ਕਿਰਪਾਨਾਂ ਦਾਤਰ ਹਰ ਇੱਕ ਚੀਜ਼ ਫੜੀ ਹੋਈ ਦਾਤਰ ਵੱਡੇ ਵੱਡੇ ਫੜੇ
ਮੇਰੇ ਘਰ ਦੇ ਨਜਾਇਜ਼ ਹੀ ਬਸ ਕੰਮ ਨੁਕਸਾਨ ਕੀਤਾ ਮੇਰੇ ਤੇ ਕੋਈ ਕਸੂਰ ਵੀ ਨਹੀਂ ਹੈ ਉਹਨਾਂ ਦੇ ਕੋਲ ਕਿਰਪਾਨਾਂ ਸੀ ਬੈਸਬਾਲ ਸੀ
ਤੇਜ਼ ਧਾਰ ਹਥਿਆਰ ਵੀ ਸੀ ਉਹਨਾਂ ਕੋਲੋਂ।
ਪਿਸਤੌਲ ਏ
ਕਿਰਚਾ ਸੀ ਪਤਾ ਨਹੀਂ ਪਿਸਤੌਲਾਂ ਤੱਕ ਸੀ ਉਹਨਾਂ ਦੇ ਕੋਲ।
ਕੀ ਕੌਣ ਵਿਅਕਤੀ ਨੇ ਪਤਾ ਤੁਹਾਨੂੰ? ਕੁਛ
ਸਾਡੇ ਮੁਹੱਲੇ ਦੇ ਹੀ ਨਹੀਂ ਆ ਸਾਰੇ ਨਜਾਇਜ਼ ਹੀ।
ਆਸ਼ੂ ਹੀ।
ਆਸ਼ੂ
ਆਸ਼ੂ ਹੈਗਾ ਸੀ ਇੱਕ ਇੱਕ ਗੇਸੀ ਸੀ।
ਗੇਸ਼ੀ ਲਾਜੋ ਦਾ ਮੁੰਡਾ ਗੇਸ਼ੀ। ਆਸ਼ੂ ਹੀ ਗੇਸ਼ੀ ਤੇ ਸੋਨੀ ਤੇ ਸਾਹਿਲ ਅੰਦਰ ਗਾਜਰ ਹੀ ਜਿਹੜਾ ਅੰਦਰ ਸਾਹਿਲ ਛਾਂਗਾ ਬੈਠਾ ਦਾ ਜੇਲ੍ਹ ਦੇ ਵਿੱਚ ਉਹਦੇ ਵੱਲੋਂ
ਸੋਮੀ ਸੋਨੀ ਸੋਨੀ ਸਾਹਿਲ ਗਾਜਰ ਸਾਜਨ
ਦਾਰੇ ਦਾ ਮੁੰਡਾ ਸੀ ਨਾਲ ਦਾਰੇ ਦਾ ਮੁੰਡਾ
ਸਾਰੀ ਸਕੀਮ ਕਰਾਈ ਗਈ ਹੈ। ਤੇ ਇੱਕ ਦਾਰੇ ਮਹੰਤ ਦਾ ਮੁੰਡਾ ਹੈਗਾ ਨਾਲ ਕਾਲੂ ਕਾਲੂ ਟੋਨੀ ਬੱਲਾ ਇਹਨਾਂ ਦੇ ਬੱਚੇ ਸਾਰੇ ਨਾਲ ਆਏ ਆ।
ਦਾਰੇ ਦਾ ਮੁੰਡਾ ਟੋਨੀ ਬੱਲੇ ਦਾ ਟੋਨੀ ਬੱਲੇ ਦਾ
ਸ਼ਿਵਮ ਸੀ ਨਾਲ ਇਹਨਾਂ ਦਾ।
ਪੁਲਿਸ ਪੁਲਿਸ ਪਹੁੰਚੀ ਮੌਕੇ ਤੇ ਜਦੋਂ ਤੁਸੀਂ ਪੁਲਿਸ
ਪੁਲਿਸ ਮੌਕੇ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਭੈਣ ਤੁਹਾਡੇ ਤੇ।
ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ?
ਨਹੀਂ ਕੁਛ ਨਹੀਂ ਮਹੱਲੇ ਵਾਲਿਆਂ ਨੇ ਸਾਰਾ ਪਾਣੀ ਪਾ ਪਾ ਕੇ ਇਹਨਾਂ ਨੇ ਬੁਝਾਇਆ ਜੇ ਮਹੱਲੇ ਵਾਲਿਆਂ ਨੇ ਪਾਣੀ ਪਾ ਪਾ ਕੇ ਅੱਗ ਬੁਝਾਈ ਆ।
ਕੁਛ ਵੀ ਨਹੀਂ ਆਇਆ ਅੱਗ ਮਹੱਲੇ ਵਾਲਿਆਂ ਨੇ ਬੁਝਾਈ ਆ ਮਹੱਲੇ ਵਾਲੇ ਵੀ ਖੜੇ ਆ ਸਾਡੇ ਲਾਗੇ ਹੀ। ਇਹਨਾਂ ਨੂੰ ਪੁੱਛ ਲਓ ਜਿਨ੍ਹਾਂ ਨੇ ਬੁਝਾਈ ਆ ਅੱਗ ਆਪਾਂ ਤੇ ਕੋਈ ਘਰ ਹੈ ਨਹੀਂ ਗਾ। ਆਪਾਂ ਆਪਣੇ ਕੰਮਾਂ ਕਾਰਾਂ ਦੇ ਥੋੜਾ ਵਿਅਸਤ ਹੋਏ ਦੇ ਆ। ਸਿਰਫ ਦੋ ਹੀ ਲੇਡੀ ਨੌ ਸੱਸ ਦੇ ਪੋਤਰਾ ਮੇਰਾ ਘਰ ਹੀ ਬਾਕੀ ਆ ਮੇਰੀ ਮਾਤਾ ਖੜੀ ਦੀ ਹੈ।
ਸਿਰਫ ਮੈਂ ਨੌ ਸਾਸੀ ਹੈਗੀਆਂ ਸੀ ਘਰੇ ਬਸ ਹੋਰ ਕੋਈ ਨਹੀਂ
ਮਾਤਾ ਮੇਰੀ ਘਰ ਉਹ ਅਲੱਗ ਪੋਰਸ਼ਨ ਉਹਨਾਂ ਦਾ। ਉਹਨਾਂ ਦੇ ਘਰ ਵੱਖਰੀ ਤੋੜ ਭੰਨ ਕਰਕੇ ਭੈਣ ਮੇਰੀ ਵੱਡੀ ਆ ਇਹਨਾਂ ਦਾ ਕੋਈ ਕਸੂਰ ਨਹੀਂ ਇਹਨਾਂ ਘਰ ਵੱਖਰੀ ਤੋੜ ਭੰਨ ਕੀਤੀ।
ਮਹੱਲੇ ਵਾਲਿਆਂ ਨੇ ਕਿਹਾ ਵੀ ਵੀ ਉਹਦੀ ਭੈਣ ਦਾ ਕੋਈ
ਇਹ ਇਹ ਘਰ ਕਿੰਨਾ ਦਾ ਜਿੱਥੇ ਇਸ ਟਾਈਮ
ਇਹ ਮੇਰਾ ਆਪਣਾ ਮੌਜੂਦਾ ਘਰ
ਕਸੂਰ ਨਹੀਂ ਉੱਧਰ ਨਾ ਜਾਓ
ਇਹ ਘਰ
ਵਾ ਜਿਨ੍ਹਾਂ ਦਾ ਜਿਹੜੇ ਮੇਰੇ ਦੋ ਮੁੰਡਿਆਂ ਦੇ ਨਾਂ ਲੱਗਣ ਦੇ ਉਹ ਨਜਾਇਜ਼ ਲਾਏ ਇਹਨਾਂ ਨੇ ਨਾਂ। ਕਰ ਕੀਤਾ ਹੋਰ ਕਿਸੇ ਨੇ ਜਿੱਧਰ ਇਹਨਾਂ ਦੇ ਮੁੰਡੇ ਦੇ ਹੋਇਆ ਕੰਮ ਝਗੜਾ ਹੋਇਆ ਉਧਰ ਸਾਡੇ ਮੁੰਡਿਆਂ ਦਾ ਕੋਈ ਆਉਣ ਜਾਣ ਨਹੀਂ ਹੈਗਾ ਕੋਈ ਉਹਨਾਂ ਦਾ ਰਿਲੇਸ਼ਨ ਵੀ ਨਹੀਂ ਹੈਗਾ ਉਹ ਸਾਈਡ ਤੇ।
ਸਵੇਰੇ ਉਹਨਾਂ ਦੀਆਂ ਵੀ ਕੱਟ- ਕ- ਉੱਥੇ ਰਿਕਾਰਡਿੰਗ
ਆਪਣੇ ਘਰੋਂ ਬਾਹਰ ਨਿਕਲਦੇ ਸਿਰਫ ਆਪਣੇ ਕੰਮ ਕਰਨਾ ਭੈਣ ਮਤਲਬ ਰੱਖਦੇ ਆ ਹੋਰ ਕੁਛ ਨਹੀਂ ਹੈਗਾ।
ਹੁਣ ਪੁਲਿਸ ਅ, ਮੌਕੇ ਤੇ ਪਹੁੰਚੀ ਆ ਜਦੋਂ ਏਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ
ਪੁਲਿਸ ਆਈ ਬਸ ਦੇਖ ਕੇ ਚਲ ਗਏ ਆ।
ਆਈ ਪਰ ਸਿਰਫ ਦੇਖ ਕੇ ਚਲੀ ਗਈ ਮੌਕਾ ਦੇਖ ਕੇ ਗਈ ਹੈ ਪੁਲਿਸ ਨੇ ਕਾਰਵਾਈ ਕੋਈ ਨਹੀਂ ਕੀਤੀ ਹਲੇ ਤੱਕ ਉਹਨਾਂ ਘਰ ਕੋਈ ਪੁਲਿਸ ਨਹੀਂ ਪਹੁੰਚੀ ਜੀ।
ਕੁਛ ਤੱਕ ਨਹੀਂ ਕੋਈ ਐਸਾ ਨਹੀਂ ਕੋਈ ਵੀ ਨਹੀਂ ਆਇਆ
ਐਸਐਚਓ ਕਹਿੰਦੀ 10 ਵਜੇ ਆਵਾਂਗੀ ਜੀ ਮੈਂ।
ਆਂਦੀ ਸਵੇਰੇ ਆਵਾਂਗੀ ਸਵੇਰੇ
ਹਲੇ ਤੱਕ ਵੀ ਕੋਈ
ਕਹਿੰਦੇ ਕੀ
ਤੱਕ।
ਨਹੀਂ ਆਇਆ।
ਕਹਿੰਦੇ ਕੌਣ?
ਐਸਐਚਓ ਮੈਡਮ ਕਹਿੰਦੇ ਸਵੇਰੇ ਮੈਂ 10 ਵਜੇ ਆਵਾਂਗੀ ਫਿਰ ਸਾਨੂੰ ਵਾਪਸ ਭੇਜਦੇ ਪਏ। ਮੈਂ ਕਿਹਾ ਮੈਡਮ ਅਸੀਂ ਆਏ ਆ ਅਸੀਂ ਦਰਖਾਸਤ ਵੀ ਤਾਂ ਲਿਖਾ ਕੇ ਜਾਈਏ ਨਾ। ਦਰਖਾਸਤ ਵੀ ਲਿਖ ਲਈ ਆ।
ਕਹਿੰਦੇ ਸੋਚ ਸਮਝ ਕੇ ਲਿਖਾ ਲਿਓ।
ਹੁਣ ਅਸੀਂ ਸੋਚ ਸਮਝ ਕੇ ਫੇਰ ਕਰ ਦੇ ਕੇ ਲਿਸਟ ਦੇ ਕੇ ਆਏ ਜਿਨ੍ਹਾਂ ਦੇ ਨਾਮ ਹੈਗੇ ਬੰਦਿਆਂ ਦੇ ਉਹ ਚੁੱਕ ਕੇ ਇਹਨਾਂ ਨੇ ਆਪਣੇ ਮੁਲਾਜ਼ਮ ਨੂੰ ਦੇਤੀ ਮੁਲਾਜ਼ਮ ਮੁੱਕਰੀ ਜਾਣ ਡਿਆ ਸੀ।
ਹਾਂ।
ਉਲਟ ਮੇਰੀ ਘਰ ਦੀ ਨੂੰ ਇਹਨਾਂ ਨੇ ਆਪ ਅੰਦਰ ਉਹ ਗਈ ਰਿਪੋਰਟ ਲਗਾਉਣ ਉੱਥੇ ਅੰਦਰ ਇਹਨੂੰ ਬਹਾ ਲਿਆ ਮੇਰੀ ਜਨਾਨੀ ਨੂੰ।
ਮੁਲਾਜ਼ਮ ਕਹਿੰਦਾ ਇਹਦਾ ਨਾਂ ਨਹੀਂ
ਇਹਨਾਂ ਨੂੰ ਬਿਠਾ ਲਿਆ।
ਕਿੰਨਾ ਕਿਹਨਾਂ ਨੂੰ ਬਿਠਾ ਲਿਆ?
ਮੇਰੀ ਘਰ ਦੀ ਨੂੰ ਅੰਜਲੀ ਨੂੰ।
ਤੁਹਾਨੂੰ ਬਿਠਾ ਲਿਆ?
ਹਾਂਜੀ ਇਹਨੂੰ 2 ਘੰਟੇ ਬਾਅਦ ਹੁਣ 3 ਘੰਟੇ ਬਾਅਦ ਇਹਨੂੰ ਛੱਡਿਆ ਵਾ ਉਹਨਾਂ ਨੇ।
ਦਰਖਾਸਤ ਲਿਖਾਉਣ ਗਈ
ਦਰਖਾਸਤ ਲਿਖਾਣ ਗਏ ਉੱਥੇ ਹੀ ਬਿਠਾ ਛੱਡਿਆ ਇਹਨਾਂ ਨੇ ਤੋੜ ਭੰਨ ਕਰ ਗਏ ਆ ਕਹਿੰਦੇ ਲੈ ਤੋੜ ਭੰਨ ਕਾਹਦੀ ਕੀਤੀ ਤੁਸੀਂ ਇਹ ਦੱਸੋ ਤੁਸੀਂ ਕਿੱਦਾਂ ਵੇਖਿਆ ਕਿੱਦਾਂ ਕੀਤਾ।
ਇਹ ਦਰਖਾਸਤ ਲਗਾਉਣ ਗਏ ਵੀ ਮੇਰੇ ਘਰ ਆ ਤੋੜ ਭੰਨ ਕਰ ਗਏ ਆ ਸਾੜ ਗਏ ਅੱਗ ਲਾ ਗਏ
ਮੈਂ ਕਿਹਾ ਅਸੀਂ ਆਪਣੀ ਜਾਨ ਬਚਾ ਕੇ ਭੱਜੇ ਉੱਥੋਂ ਅਸੀਂ ਕੀ ਦੇਖਣਾ ਸੀ ਆਂਢ ਗੁਆਂਢ ਸਾਡਾ ਸਾਰਾ ਦੇਖਣ ਡਿਆ ਵਾ।
ਸਾਡੇ ਘਰ ਦਾ ਤੁਸੀਂ ਮੌਕੇ ਤੇ
ਮੈਂ ਕਿਹਾ ਮੇਰੀ ਨੂੰਹ ਆ ਪ੍ਰੈਗਨੈਂਟ ਹੈਗੀ ਆ ਮੈਂ ਪਤਾ ਨਹੀਂ ਕਿੱਦਾਂ ਲੈ ਕੇ ਭੱਜੀ ਉਹਨੂੰ ਘਰੋਂ। ਜੇ ਅਸੀਂ ਘਰ ਰਹਿੰਦੇ ਸਾਨੂੰ ਵੈਸੇ ਹੀ ਮਾਰ ਜਾਣਾ ਸੀ ਇਹਨਾਂ।
ਤੁਸੀਂ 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 ਮੌਜੂਦ ਸੀ ਉਸ ਟਾਈਮ ਘਰ ਦੇ ਵਿੱਚ ਤੇ ਇਹ
ਹਾਂਜੀ ਹਾਂਜੀ ਇਹ
ਹਾਂ
ਤੁਹਾਡੀ ਨੂੰਹ
ਦੇ ਨੂੰ ਹਾਂਜੀ।
ਦੋਨੇ
ਹਾਂਜੀ।
ਤੁਸੀਂ ਮੌਜੂਦ ਸੀ ਛੋਟਾ ਬੱਚਾ ਸੀ ਮੌਜੂਦ
ਹਾਂਜੀ ਮੇਰਾ 2 ਸਾਲ ਦਾ ਬੱਚਾ ਹੈ ਮੈਂ ਪ੍ਰੈਗਨੈਂਟ ਆ ਇੰਨੀ ਉੱਚੀ ਕੰਧ ਆਪਾਂ ਉਸ ਟਾਈਮ 2 ਮਿੰਟ ਹੋਇਆ ਸਿਰਫ ਆਪਾਂ ਲੰਘੇ ਆ ਤੇ ਬੂਹਾ ਖੁੱਲ੍ਹ ਗਿਆ ਸਾਡਾ ਜੇ ਅਸੀਂ ਘਰ ਹੁੰਦੇ ਤਾਂ ਕੀ ਹੁੰਦਾ ਸਾਡਾ?
ਬੇਬੀ ਨਾਲ। ਅਸੀਂ ਛਾਲਾਂ ਮਾਰੀਆਂ ਕੰਧਾਂ ਤੋਂ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਬਹੁਤ
ਬਹੁਤ ਜ਼ਿਆਦਾ
ਨੁਕਸਾਨ ਤੁਸੀਂ ਮੌਕੇ ਵੇਖ ਲਓ
ਇੱਕ
ਜ਼ਿਆਦਾ ਹੋ ਗਿਆ ਅੰਦਰ
ਵੀਡੀਓ ਬਣਾ ਲਓ
ਵੀ ਚੀਜ਼ ਮੈਡਮ
ਵੇਖੋ ਤੁਸੀਂ।
ਅਲਮਾਰੀ ਖੋਲ ਕੇ ਸੋਨਾ ਗਹਿਣਾ ਪੈਸੇ ਸਾਰਾ ਕੁਝ ਲੈ ਗਏ ਸਾਡਾ ਸਾਰਾ
ਬਚੀ ਨਹੀਂ ਸਾਡੀ।
ਇਹ ਤਾਂ ਸਾਡੀ ਲੀਰ ਨਹੀਂ ਛੱਡੀ ਪਾਣ ਜੋਗੀ ਸਾਡੇ ਘਰ।
ਤੋਂ ਤੱਕ ਲੀਰ ਨਹੀਂ ਛੱਡੀ ਮੇਰੇ ਬੱਚੇ ਦੇ ਕੱਪੜੇ ਤੱਕ ਸਾੜ ਗਏ ਬਾਕੀ ਕੀ ਦੂਰ ਦੀ ਗੱਲ ਹੈ।
ਪੁਲਿਸ ਪ੍ਰਸ਼ਾਸਨ ਨੂੰ ਹੁਣ ਕੀ ਗੁਹਾਰ ਲਗਾਓ
ਅਸੀਂ ਇਨਸਾਫ ਮੰਗਦੇ ਸਾਨੂੰ ਸਾਨੂੰ
ਅ, ਇਨਸਾਫ ਚਾਹੀਦਾ ਬਸ ਸਾਨੂੰ ਇਨਸਾਫ
ਸਾਡਾ ਜਿਹੜਾ
ਇਨਸਾਫ ਚਾਹੀਦਾ ਸਾਡੇ ਨਾਲ
ਚਾਹੀਦਾ ਬੇ
ਨੁਕਸਾਨ ਹੋਇਆ ਵਾ ਸਾਡਾ ਨੁਕਸਾਨ ਭਰ ਕੇ ਜਾਣ।
ਬੇਨਜਾਇਜ਼ ਹੋਈ ਸਾਨੂੰ ਇਨਸਾਫ ਹੋਈ ਚਾਹੀਦਾ।
ਬੇਨਜਾਇਜ਼ ਹੋ ਰਹੀ ਸਾਡਾ ਸਿਰਫ ਬੇਨਜਾਇਜ਼ ਹੋ ਰਹੀ।
ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ?
ਵੀ ਸਾਡੇ ਨਾਲ ਬੇਨਜਾਇਜ਼ ਹੋਈ ਹੈ।
ਹਾਂਜੀ ਪੁਲਿਸ ਸਾਡੀ ਕਾਰਵਾਈ ਕਰਦੀ ਨਹੀਂ ਪਈ ਪਹਿਲਾਂ ਵੀ ਸਾਡੇ ਘਰ ਜਾ ਕੇ ਪਏ ਨੇ ਪਹਿਲਾਂ
ਹਾਂਜੀ ਅਸੀਂ ਕਹਿੰਦੇ ਉਹਨਾਂ ਤੇ ਕਾਰਵਾਈ।
ਪੁਲਿਸ ਨੂੰ ਸਿਰਫ ਸਪੋਰਟ ਹੈਗੀ ਹੈ ਕੌਂਸਲਰ ਦੀ।
ਵੀ।
ਕੌਂਸਲਰ ਦਾ ਫੋਨ ਗਿਆ ਉਹ ਵੀ ਐਂਟੀਆਂ ਵੱਲੋਂ ਜਿਹੜੇ ਕਰਕੇ ਗਏ ਕ੍ਰਿਮੀਨਲ ਉਹਨਾਂ ਦੀ ਸਪੋਰਟ ਸਿਰਫ ਕੌਂਸਲਰ ਕਰਨ ਦਾ ਮਹੱਲੇ ਦੇ ਪ੍ਰਧਾਨ ਕਰਨ ਦੇ ਉਹਨਾਂ ਦੀ ਸਪੋਰਟ ਤਾਂ ਕਰਕੇ ਸਾਡੇ ਦੇ ਸਾਡੀ ਵੱਲੋਂ ਕੋਈ ਕਾਰਵਾਈ ਨਹੀਂ ਪੁਲਿਸ ਕਰਦੀ ਪਈ।
ਸਾਰੇ ਉਹਨਾਂ ਦੇ
ਪੁਲਿਸ
ਮਤਲਬ ਕਿ ਹਰ ਵਾਰੀ
ਕਿਹੜੀ
ਉਲਟ
ਇਹਨਾਂ ਨਾਲ ਧੱਕਾ ਕਰਦੇ
ਕਿਹੜੀ
ਸਾਨੂੰ ਦੋਸ਼ੀ ਦੱਸਦੀ
ਆ।
ਦੋਸ਼ੀ
ਪਈ ਆ।
ਕਿਹੜੀ ਪਾਰਟੀ ਦਾ ਕਿਹੜੀ
ਦੋਸ਼ੀ ਮੰਨਣ ਡਈ
ਇਹ ਹਰ ਵਾਰੀ
ਪਾਰਟੀ ਦਾ
ਕਾਂਗਰਸ ਪਾਰਟੀ ਦਾ ਬੰਦਾ ਵਾ ਜਿਹੜਾ ਐਤਕੀਂ ਜਿੱਤਿਆ ਕੌਂਸਲਰ ਉਹ ਸਾਰੀ ਸਪੋਰਟ ਉਹ ਪੂਰੇ ਮਹੱਲਾ ਉਹਦੇ ਨਾਲ ਚੱਲਿਆ ਸੀ ਆਪਾਂ ਨਹੀਂ ਚੱਲੇ ਉਹਦੇ ਨਾਲ।
ਧੱਕਾ ਕਰਦੇ ਇਹਨਾਂ ਨਾਲ।
ਕਿਉਂਕਿ ਪਹਿਲਾਂ ਵੀ ਸਾਡਾ 5 ਸਾਲ ਉਹ ਰਿਹਾ ਵਾ ਕੌਂਸਲਰ ਸਾਡੇ ਵੱਲੋਂ ਕੋਈ ਉਹਦੀ ਸਪੋਰਟ ਨਹੀਂ ਸਾਡੇ ਤੇ ਉਲਟ ਪਰਚੇ ਹੀ ਹੋਏ ਨਜਾਇਜ਼ ਹੀ ਉਦੋਂ ਵੀ। 5 ਸਾਲ ਤਾਂ ਕਰਕੇ ਉਹਦੀ ਸਪੋਰਟ ਨਹੀਂ ਆਪਾਂ ਕੀਤੀ ਉਹਦੇ ਕਰਕੇ ਇਹ ਸਾਰਾ ਮਹੱਲਾ ਉਹਦੇ ਨਾਲ ਤੁਰਿਆ ਵਾ ਉਹਦੇ ਕਰਕੇ ਸਾਡੇ ਤੇ ਇਹ ਕਾਰਵਾਈ ਪਈ ਹੈ ਐਤਕੀਂ। ਨਹੀਂ ਤੇ ਕਿਸੇ ਦੀ ਜ਼ਰੂਰਤ ਨਹੀਂ ਹੈਗੀ ਸਾਡੀ ਗਲੀ ਵਿੱਚ ਕੋਈ ਨਜਾਇਜ਼ ਕੁੱਤਾ ਵੀ ਨਹੀਂ ਲੰਘਦਾ ਇੱਧਰ ਦੀ।
ਸਾਡੇ ਨਾਲ ਬੇਨਜਾਇਜ਼ ਹੋਈ ਮੈਡਮ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭੈਣ ਤੁਸੀਂ ਵੀਡੀਓ ਬਣਾਓ ਤੁਸੀਂ ਤੁਹਾਨੂੰ ਸਾਰਾ ਪਤਾ ਲੱਗ ਜਾ ਮੌਕੇ ਤੇ।
ਫਿਰ ਵੀ ਤੁਸੀਂ
ਲੱਖਾਂ ਐਲਸੀਡੀ ਤੋੜਤੀ ਹਰ ਇੱਕ ਚੀਜ਼ ਘਰ ਦੀ।
ਅਸੀਂ ਹੁਣ ਕੀ ਤੁਹਾਨੂੰ ਇਹ- ਕੀ ਐਸਟੀਮੇਟ ਦੱਸੀਏ ਹੁਣ ਸਾਡੇ ਤਾਂ ਘਰ ਦੇ ਵਿੱਚ ਸਾਨੂੰ ਪਤਾ ਕੀ ਹੈਗਾ ਵਾ।
ਫਲੈਸ਼ ਤੱਕ ਨਹੀਂ ਛੱਡੀ ਦੀਦੀ ਉਹਨਾਂ ਨੇ।
ਠੀਕ ਹੈ ਨਾ ਸਾਨੂੰ ਪਤਾ ਸਾਡੇ ਅੰਦਰ ਕਿੰਨਾ ਪਿਆ ਪਿਆ ਵਾ ਮੈਂ ਸਰਕਾਰੀ ਮੁਲਾਜ਼ਮ ਹਾਂ ਕਾਰਪੋਰੇਸ਼ਨ ਦੇ ਵਿੱਚ।
ਬਹੁਤ ਨੁਕਸਾਨ ਕਰਤਾ।
ਹੂੰ
ਮੇਰੇ ਕੋਲ ਕੋਈ ਘੱਟ ਤੇ ਹੋਏਗਾ ਨਹੀਂ। ਮੈਨੂੰ ਮਾਲਕ ਨੇ ਬਹੁਤ ਕੁਝ ਦਿੱਤਾ ਹੈ, ਮੈਂ ਫੇਰ ਬਣਾ ਲਾਂਗਾ।
ਹੂੰ
ਬਾਕੀ ਜੋ ਕਰ ਗਏ ਦੇ ਆ, ਉਹਦੀ ਮੈਂ ਕੋਈ ਤੁਹਾਨੂੰ ਐਸਟੀਮੇਟ ਨਹੀਂ ਕੋਈ ਗਿਣਤੀ ਨਹੀਂ ਦੇ ਸਕਦਾ।
ਹਰ ਵਾਰੀ ਧੱਕਾ ਕਰਦੇ ਹਰ ਵਾਰੀ।
ਦੋ ਵਾਰੀ ਮੇਰੇ ਨਾਲ ਹੋ ਚੁੱਕਿਆ ਵਾ।
ਧੱਕਾ ਹੁੰਦਾ ਸਾਡੇ ਨਾਲ ਧੱਕਾ ਦੋ ਵਾਰੀ ਧੱਕਾ ਹੋ ਗਿਆ ਸਾਡੇ ਨਾਲ।
ਇਹ ਉਲਟ ਪਰਚੇ ਕਰਦੇ ਇਹਨਾਂ
ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਕਿਉਂ
ਪੁਲਿਸ ਵੀ।
ਥਾਣੇ ਫੋਨ ਕਰਦੀ ਰਹੀ ਆ ਮੈਂ ਵੀ ਆ ਕੇ ਮੌਕਾ ਦੇਖੋ ਐਸਐਚਓ ਨਹੀਂ ਆਏ ਤੇ ਉਹ ਮੁਲਾਜ਼ਮ ਆਏ ਆ ਤੇ ਮੁਲਾਜ਼ਮਾਂ ਨੇ ਕੋਈ ਹਾਂ ਨਾ ਦਾ ਜਵਾਬ ਨਹੀਂ ਦੇ ਕੇ ਗਏ ਕੋਈ ਚੰਗੀ ਗੱਲ ਨਹੀਂ ਕਿਸੇ ਦਾ ਇੱਦਾਂ ਘਰ ਸਾੜਨਾ।
ਤੇ ਹੁਣ ਵੀ ਗਏ ਤੇ ਕਹਿੰਦੇ 10 ਵਜੇ
ਲੜਾਈ ਆਪਣੀ ਜਗ੍ਹਾ ਤੇ ਨੁਕਸਾਨ ਜਿਹੜਾ ਆ ਉਹ ਬੱਚੇ ਤੱਕ ਨਹੀਂ ਕੱਪੜਾ ਛੱਡਿਆ ਇਹ ਗੱਲ ਮਾੜੀ ਹੈ।
ਬੱਚੇ ਵੀ ਅੰਦਰ ਹੋ ਸਕਦੇ ਸੀ ਜਿਸ ਟਾਈਮ ਅੱਗ ਲਗਾਈ ਗਈ।
ਹਾਂ ਹੈਗੇ ਸੀ ਭੱਜ ਕੇ ਉਹਨਾਂ ਨੇ ਜਾਨ ਬਚਾਈ ਕੋਠੇ ਟੱਪ ਕੇ।
ਹੈਗੇ ਹੀ ਭੱਜ ਕੇ ਜਾਨ ਬਚਾਈ ਉਹਨਾਂ ਨੇ।
ਹਾਂ 2 ਸਾਲ ਦਾ ਬੱਚਾ ਸੀ।
2 ਸਾਲ ਦਾ ਬੱਚਾ ਫਿਰ ਉਹ ਦੋਨੇ ਨੌ ਸੱਸ ਘਰੇ ਹੀ
ਠੀਕ ਹੈ ਤੁਹਾਡੇ ਵੱਲੋਂ ਮਦਦ ਕੀਤੀ ਗਈ ਆ ਗੁਹਾਰ ਲਗਾਈ ਗਈ ਆ ਪੁਲਿਸ ਨੂੰ ਵੀ ਪਰ ਕਾਰਵਾਈ ਨਹੀਂ ਹੋਈ।
ਨਾ ਫੋਨ ਲਾਇਆ ਸੀ।
ਐਸਐਚਓ ਕੋ ਗਏ ਆ ਉਹ ਅੱਗੋਂ ਕਹਿੰਦੀ 10 ਵਜੇ ਆਵਾਂਗੀ ਜੀ ਮੈਂ ਸਵੇਰੇ।
ਆ ਨਹੀਂ 10 ਵਜੇ ਕਿਉਂ ਮੌਕਾ ਨੇ ਜਾਣੀਏ
10 ਵਜੇ ਆ ਕੇ ਤੂੰ ਇੱਕ ਵਾਰੀ ਮੌਕਾ ਤਾਂ ਵੇਖ।
ਉਲਟਾ ਕਹਿੰਦੀ
ਕੋਈ ਜੀ ਦਾ ਨੁਕਸਾਨ ਹੋ ਜਾਂਦਾ ਤੇ ਫਿਰ ਮੌਕੇ ਦੇਖਦੇ ਰਹਿਣਾ ਸੀ।
ਉਲਟਾ ਕਹਿੰਦੀ ਕਿ ਸੋਚ ਕੇ ਆਇਓ ਕਿ ਕਿਹੜੀ ਰਿਪੋਰਟ
ਹਾਂ
ਸੋਚ ਕੇ ਆਏ ਸਵੇਰੇ ਕਹਿੰਦੀ ਰਿਪੋਰਟ ਸੋਚ ਕੇ ਅਸੀਂ ਕਿੱਦਾਂ ਆਈਏ ਮੈਂ ਕਿਹਾ ਸਵੇਰੇ ਅਸੀਂ
ਲਿਖਵਾਉਣੀ ਤੇ ਕਿਹੜੀ ਨਹੀਂ।
ਸਾਡਾ ਇੰਨਾ ਨੁਕਸਾਨ ਹੋ ਗਿਆ ਫਿਰ ਤੂੰ ਭਾਵੇਂ ਤੇ ਸੋਚਿਆ ਹੀ ਹੋਇਆ ਵਾ।
ਜਿਹੜੇ ਤੁਸੀਂ ਵੇਖਿਆ ਅਸੀਂ ਦੱਸ ਦਿਓ ਤੁਹਾਨੂੰ।
ਆ।